ਅੰਬੇਡਕਰ ਭਵਨ ਜਲੰਧਰ ਵਿਖੇ ਅੰਬੇਡਕਰ ਮਿਸ਼ਨ ਸੁਸਾਇਟੀ ਤੇ ਅੰਬੇਡਕਰ ਭਵਨ ਟਰੱਸਟ ਸਮਤਾ ਸੈਨਿਕ ਦਲ ਦੇ ਸਹਿਯੋਗ ਨਾਲ ਬੁੱਧ ਪੂਰਨਿਮਾ ਮਨਾਈ ਗਈ। ਸ਼ੁਰੂਆਤ ਵਿੱਚ ਤਥਾਗਤ ਬੁੱਧ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ ਫੁੱਲ ਅਰਪਣ ਕੀਤੇ ਗਏ। ਭੰਤੇ ਚੰਦਰ ਕੀਰਤੀ ਨੇ ਤਥਾਗਤ ਬੁੱਧ ਜੀ ਦੇ ਜੀਵਨ ਤੇ ਚਾਨਣਾ ਪਾਇਆ। ਪ੍ਰਧਾਨ ਚਰਨਦਾਸ ਸੰਧੂ ਨੇ ਬੁੱਧ ਪੂਰਨਿਮਾ ਦੀਆਂ ਸਭ ਨੂੰ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਸਾਨੂੰ ਤਥਾਗਤ ਬੁੱਧ ਵੱਲੋਂ ਵਿਖਾਏ ਰਸਤੇ ਤੇ ਚੱਲਣਾ ਚਾਹੀਦਾ ਹੈ। ਇਸ ਮੌਕੇ ਚੇਅਰਮੈਨ ਸੋਹਣ ਲਾਲ, ਜਨਰਲ ਸਕੱਤਰ ਬਲਦੇਵ ਰਾਜ ਭਾਰਦਵਾਜ, ਪ੍ਰੋਫੈਸਰ ਜੇਸੀ ਕੋਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਬਹੁਤ ਬਹੁਤ ਧੰਨਵਾਦ ਸਾਡੇ ਸਾਥੀ ਰਾਜਾ ਜੀ ਦਾ, ਜਿਹੜੇ ਹਮੇਸ਼ਾ ਹੀ ਅੰਬੇਡਕਰ ਭਵਨ ਦੀਆਂ ਜਿੰਨੀਆਂ ਵੀ ਸਰਗਰਮੀਆਂ ਹੁੰਦੀਆਂ, ਉਹਨੂੰ ਬਾਖੂਬੀ ਆਪਣੇ ਚੈਨਲ ਤੇ ਪਾਉਂਦੇ ਆ। ਤੇ ਅੱਜ ਅਸੀਂ ਅੰਬੇਡਕਰ ਮਿਸ਼ਨ ਸੁਸਾਇਟੀ ਵੱਲੋਂ, ਅੰਬੇਡਕਰ ਭਵਨ ਟਰਸਟ ਵੱਲੋਂ ਤਥਾਗਤ ਬੁੱਧ ਦੀ 2569ਵੀਂ ਬੁੱਧ ਪੂਰਨਿਮਾ ਮਨਾ ਰਹੇ ਹਾਂ। ਉਹਦੇ ਸੰਬੰਧ ਦੇ ਵਿੱਚ ਅੱਜ ਅੰਬੇਡਕਰ ਭਵਨ ਦੇ ਵਿੱਚ ਭੰਤੇ ਚੰਦਰ ਕੀਰਤੀ ਜੀ ਸਾਡੇ ਵਿਸ਼ੇਸ਼ ਮਹਿਮਾਨ ਸੀ, ਬਹੁਤ ਅੱਛੇ ਪ੍ਰਵਚਨ ਕਰਕੇ ਗਏ ਆ। ਤਾਂ ਪ੍ਰੋਗਰਾਮ ਚੱਲ ਰਿਹਾ ਹੁਣ। ਉਹਨਾਂ ਤੋਂ ਬਾਅਦ ਸਾਡੇ ਜਿਹੜੇ ਬੁੱਧੀਜੀਵੀ ਸਾਥੀ ਆ, ਉਹਨੇ ਆਪਣੇ ਵਿਚਾਰ ਰੱਖਣੇ ਆ। ਤੇ ਅਸੀਂ ਅੱਜ ਦਾ ਇਹ ਜਿਹੜਾ ਸਾਰਾ ਪ੍ਰੋਗਰਾਮ ਆ ਅੰਬੇਡਕਰ ਮਿਸ਼ਨ ਸੁਸਾਇਟੀ ਵੱਲੋਂ, ਇਹ ਜਿਹੜਾ ਬੁੱਧ ਗਿਆ ਦੇ ਵਿੱਚ 12 ਫਰਵਰੀ ਤੋਂ ਅੰਦੋਲਨ ਚਲਾ ਰਹੇ ਸਾਡੇ ਸਾਥੀ ਆਕਾਸ਼ ਲਾਮਾ ਜੀ, ਉਸ ਅੰਦੋਲਨ ਨੂੰ ਅਸੀਂ ਇਹ ਜਿਹੜਾ ਪ੍ਰੋਗਰਾਮ ਅੱਜ ਦਾ ਸਮਰਪਿਤ ਕੀਤਾ ਹੈ। ਤੇ ਅਸੀਂ ਅੱਜ ਦੇ ਇਸ ਪਵਿੱਤਰ ਦਿਨ ਤੇ ਸਰਕਾਰ ਕੋਲੋਂ ਇਸ ਗੱਲ ਦੀ ਮੰਗ ਕਰਦੇ ਹਾਂ ਅੰਬੇਡਕਰ ਮਿਸ਼ਨ ਸੁਸਾਇਟੀ ਵੱਲੋਂ ਕਿ ਉਹ ਜਿਹੜਾ ਬੁੱਧ ਵਿਹਾਰ ਦਾ ਰੱਖ ਰਖਾਓ ਆ, ਜਿਹੜੀ ਉੱਥੋਂ ਦੀ ਮੈਨੇਜਮੈਂਟ ਆ, ਉਹਦਾ ਪੂਰਾ ਜਿਹੜਾ ਪ੍ਰਬੰਧ ਆ, ਉਹ ਨਿਰੋਲ ਬੋਧੀਆਂ ਦੇ ਹੱਥ ਵਿੱਚ ਦਿੱਤਾ ਜਾਵੇ, ਨਾ ਕਿ ਗੈਰ ਬੋਧੀਆਂ ਦੇ। ਤੇ ਅੱਜ ਦੇ ਦਿਨ ਦਾ ਬਹੁਤ ਹੀ ਮਹੱਤਵ ਹੈ ਦੁਨੀਆ ਦੇ ਵਿੱਚ, ਕਿਉਂਕਿ ਤਥਾਗਤ ਬੁੱਧ ਜਦੋਂ ਅੱਜ ਦੇ ਦਿਨ ਪੈਦਾ ਹੋਏ ਆ ਤੇ ਉਹਨਾਂ ਨੂੰ ਜਿਹੜੀ ਗਿਆਨ ਦੀ ਪ੍ਰਾਪਤੀ ਉਹ ਵੀ ਅੱਜ ਦੇ ਦਿਨ ਹੋਈ ਤੇ ਉਹਨਾਂ ਦਾ ਜਿਹੜਾ ਪ੍ਰੀਨਿਰਵਾਣ ਆ ਉਹ ਵੀ ਅੱਜ ਦੇ ਦਿਨ ਹੀ ਹੋਇਆ। ਤੇ ਇਹ ਜਿਹੜੀ ਵਿਲੱਖਣਤਾ ਆ, ਦੁਨੀਆ ਦੇ ਵਿੱਚ ਸਿਰਫ ਔਰ ਸਿਰਫ ਤਥਾਗਤ ਬੁੱਧ ਦੇ ਨਾਲ ਹੀ ਸੰਬੰਧਿਤ ਹੈ, ਹੋਰ ਕਿਸੇ ਧਰਤੀ ਦੇ ਮਨੁੱਖ ਦੇ ਹਿੱਸੇ ਨਹੀਂ ਆਈ। ਤੋ ਇਸ ਕਰਕੇ ਅੱਜ ਦਾ ਜਿਹੜਾ ਦਿਨ ਆ, ਉਹ ਸਾਡੇ ਲਈ ਜਿਹੜੇ ਇਸ ਵਿਚਾਰਧਾਰਾ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਆ, ਇਸ ਵਿਚਾਰਧਾਰਾ ਨੂੰ ਅੱਗੇ ਤੋਰਨ ਵਾਲੇ ਲੋਕ ਆ, ਉਹਨਾਂ ਲਈ ਬਹੁਤ ਹੀ ਮਹੱਤਵਪੂਰਨ ਦਿਨ ਆ, ਕਿਉਂਕਿ ਜਿਹੜਾ ਸਾਡਾ ਸਮਾਜ ਆ, ਉਹ ਸਿੱਧਾ ਬੁੱਧ ਨੂੰ ਨਹੀਂ ਜਾਣਦਾ। ਬੁੱਧ ਦੇ ਨਾਲ ਜਿਹੜਾ ਉਹਨਾਂ ਨੇ ਰਾਬਤਾ ਕਰਵਾਇਆ ਹੈਗਾ, ਉਹ ਸਾਡੇ ਸਮਾਜ ਦੇ ਵਿੱਚ ਦੁਨੀਆ ਦੇ ਮਹਾਨ ਰਹਿਬਰ ਜਿਹੜੇ ਪੈਦਾ ਹੋਏ ਬਾਬਾ ਸਾਹਿਬ ਡਾਕਟਰ ਅੰਬੇਡਕਰ, ਉਹਨਾਂ ਨੇ ਆਪਣੇ ਪੂਰੇ ਜੀਵਨ ਦੀ ਜਿਹੜੀ ਕਠਿਨ ਤਪੱਸਿਆ ਅਤੇ ਆਪਣੇ ਗਿਆਨ ਦੇ ਨਾਲ ਇਹ ਸਿੱਧ ਕੀਤਾ ਕਿ ਸਾਡੇ ਪੁਰਖੇ ਬੁੱਧਿਸਟ ਸੀ। ਤਾਂ ਉਹਨਾਂ ਨੇ 14 ਅਕਤੂਬਰ 1956 ਨੂੰ ਨਾਗਪੁਰ ਦੀ ਧਰਤੀ ਦੇ ਉੱਤੇ 5 ਲੱਖ ਲੋਕਾਂ ਨੂੰ ਲਗਭਗ ਦੀਕਸ਼ਾ ਦਿੱਤੀ। ਤਾਂ ਦੀਕਸ਼ਾ ਲਈ ਤਾਂ ਉਸ ਦਿਨ ਤੋਂ ਇੱਕ ਨਵੀਂ ਤਰ੍ਹਾਂ ਦਾ ਜਿਹੜਾ ਬੁੱਧਿਜ਼ਮ ਸੀਗਾ, ਉਹ ਭਾਰਤ ਨੂੰ ਦਿੱਤਾ। ਤੇ 22 ਪ੍ਰਤਿਗਿਆਵਾਂ ਜਿਹੜੀਆਂ ਉਹ ਦੇ ਕੇ ਉਹਦੀ ਇੱਕ ਰਹਿਤ ਮਰਿਆਦਾ ਬਣਾਈ, ਜਿਹਦੇ ਵਿੱਚ ਇਹ ਸਿੱਧ ਕੀਤਾ ਗਿਆ ਕਿ ਇਹ ਜਿਹੜਾ ਬੁੱਧਿਜ਼ਮ ਆ, ਇਹ ਜਿਹੜਾ ਪਹਿਲੇ ਵਾਲਾ ਬੁੱਧਿਜ਼ਮ ਆ, ਜਿਹੜਾ ਹਿੰਦੂਕਰਨ ਕਰਤਾ, ਬ੍ਰਾਹਮਣੀਕਰਨ ਕਰਤਾ, ਉਹਦੇ ਤੋਂ ਇਹ ਬਹੁਤ ਵੱਖਰਾ ਹੈਗਾ। ਉਹ 22 ਸ਼ਰਤਾਂ ਦੇ ਵਿੱਚ ਪਹਿਲੀ ਸ਼ਰਤ ਇਹ ਆ ਕਿ ਮੈਂ ਬ੍ਰਹਮਾ, ਵਿਸ਼ਨੂੰ, ਮਹੇਸ਼ ਨੂੰ ਈਸ਼ਵਰ ਨਹੀਂ ਮੰਨਾਂਗਾ। ਇਸ ਤਰ੍ਹਾਂ ਦੀਆਂ ਜਿਹੜੀਆਂ 22 ਸ਼ਰਤਾਂ ਆ, ਉਹਨਾਂ ਨੂੰ ਫੋਲੋ ਕਰਦੇ ਹੋਏ ਅਸੀਂ ਇਹ ਬਾਬਾ ਸਾਹਿਬ ਦਾ ਜਿਹੜਾ ਬੁੱਧਿਜ਼ਮ ਆ, ਉਹਦੀ ਅਸੀਂ ਗੱਲ ਕਰਦੇ ਆ, ਉਹਨੂੰ ਹੀ ਅਸੀਂ ਬਣਾਉਂਦੇ ਆ, ਉਹਨੂੰ ਹੀ ਅਸੀਂ ਅੱਗੇ ਤੋਰਨ ਦੀ ਗੱਲ ਕਰਦੇ ਆ। ਹੋਰ ਜਿਹੜਾ ਬੁੱਧਿਜ਼ਮ ਆ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਅਡੰਬਰ ਆ, ਪਖੰਡ ਆ, ਤਰ੍ਹਾਂ ਤਰ੍ਹਾਂ ਦੇ ਰੀਤੀ ਰਿਵਾਜ ਆ, ਉਹਨਾਂ ਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ। ਤੋ ਮੈਂ ਅੱਜ ਦੇ ਦਿਨ ਤੇ ਇੱਕ ਵਾਰ ਫੇਰ ਆਪਣੇ ਵੱਲੋਂ, ਬਤੌਰ ਅੰਬੇਡਕਰ ਮਿਸ਼ਨ ਸੁਸਾਇਟੀ ਦਾ ਪ੍ਰਧਾਨ ਹੋਣ ਦੇ ਨਾਤੇ, ਅੰਬੇਡਕਰ ਮਿਸ਼ਨ ਸੁਸਾਇਟੀ ਵੱਲੋਂ ਸਾਰੀ ਦੁਨੀਆ ਨੂੰ ਅੱਜ ਦੇ ਦਿਨ ਤੇ ਵਿਸਾਖਾ ਦੀ ਬੁੱਧ ਪੂਰਨਿਮਾ ਤੇ ਬਹੁਤ ਬਹੁਤ ਮੁਬਾਰਕ ਦਿੰਦਾ। ਸਾਰਿਆਂ ਦਾ ਧੰਨਵਾਦ। ਜੈ ਭੀਮ, ਨਮੋ ਬੁੱਧਾਇ।